ਕਿ 2 ਨੰਬਰ ਦੀ ਕਮਾਈ ਨਾਲ ਵੱਡੀਆਂ ਕੋਠੀਆਂ, ਕਹਿੰਦੇ ਸਾਡਾ ਵੱਧ ਗਿਆ ਹੈ ਕੱਦ ਦੋਸਤੋ। ਕਿ ਸਰਕਾਰ ਦੀ ਨੱਕ ਹੇਠਾਂ ਚੱਲ ਰਿਹਾ ਸੀ ਭ੍ਰਿਸ਼ਟਾਚਾਰ, ਇਹ ਤਾਂ ਹੱਦ ਦੀ ਵੀ ਹੋ ਗਈ ਹੱਦ ਦੋਸਤੋ। ਚੰਦ ਦਿਨ ਪਹਿਲਾਂ ਵਿਜੀਲੈਂਸ ਵਿਭਾਗ ਨੇ ਡੀਟੀਓ ਦਫ਼ਤਰ ਵਿਖੇ ਦੋ ਮੁਲਾਜ਼ਮਾਂ ਤੇ ਪ੍ਰਾਈਵੇਟ ਏਜੰਟ ਉੱਤੇ ਮਾਮਲਾ ਦਰਜ ਕੀਤਾ ਸੀ ਔਰ ਹੁਣ ਪਤਾ ਲੱਗਿਆ ਕਿ ਕਾਲੀਆਂ ਕਰਤੂਤਾਂ ਦਾ ਮਾਮਲਾ ਹੋਰ ਅੱਗੇ ਗਿਆ ਏ ਵੱਧ ਦੋਸਤੋ, ਹੋਰ ਅੱਗੇ ਗਿਆ ਏ ਵੱਧ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਭ੍ਰਿਸ਼ਟਾਚਾਰ, ਘੂਸਖੋਰੀ ਦਾ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਚੰਦ ਦਿਨ ਪਹਿਲਾਂ ਮੁਕੱਦਮਾ ਨੰਬਰ 18 ਦੀ ਗੱਲ ਕਰੀਏ ਤਾਂ ਵਿਜੀਲੈਂਸ ਵਿਭਾਗ ਨੇ ਡੀਟੀਓ ਦਫ਼ਤਰ ਵਿਖੇ ਇੱਕ ਡਾਟਾ ਐਂਟਰੀ ਕਰਨ ਵਾਲੇ ਕੰਪਿਊਟਰ ਆਪਰੇਟਰ, ਇੱਕ ਕਲਰਕ ਤੇ ਰੈੱਡ ਹੈਂਡਡਲੀ ਇੱਕ ਏਜੰਟ ਨੂੰ ਫੜਿਆ ਸੀ, ਜਿਹੜੇ ਫਾਈਲ ਕਲੀਅਰ ਕਰਾਉਣ ਦੇ ਉੱਤੇ ਵੱਧ ਪੈਸੇ ਲੈ ਕੇ ਭ੍ਰਿਸ਼ਟਾਚਾਰ ਕਰ ਰਹੇ ਸਨ, ਘੂਸਖੋਰੀ ਦਾ ਕੰਮ ਕਰ ਰਹੇ ਸਨ। ਇਹ ਕਾਲੀਆਂ ਕਰਤੂਤਾਂ ਸਾਹਮਣੇ ਆਈਆਂ ਸਨ, ਲੇਕਿਨ ਹੁਣ ਹੋਰ ਵੱਡੀ ਡਿਵੈਲਪਮੈਂਟ ਹੋਈ ਹੈ। ਵਿਜੀਲੈਂਸ ਵਿਭਾਗ ਨੇ ਸਖਤ ਕਾਰਵਾਈ ਕਰਦੇ ਹੋਏ ਸੈਂਕੜੇ ਫਾਈਲਾਂ ਦੀ ਬਰੀਕੀ ਨਾਲ ਜਾਂਚ ਕਰਨ ਤੋਂ ਬਾਅਦ ਜਿਹੜੀ ਸਖਤ ਕਾਰਵਾਈ ਕੀਤੀ ਹੈ, ਉਸ ਦੇ ਅੰਦਰ ਦੋ ਖੜੱਪੇ ਸੱਪ, ਰਿਸ਼ਵਤਖੋਰੀ ਦੇ ਦੋ ਖੜੱਪੇ ਸੱਪ ਹੁਣ ਰਿਸ਼ਵਤਖੋਰੀ ਦੀ ਬਿੱਲ ਚੋਂ ਬਾਹਰ ਨਿਕਲੇ ਆ। ਦੱਸ ਦਈਏ, ਇੱਕ SDM level ਦੇ ਵਿਅਕਤੀ ਦੇ ਉੱਤੇ, ਅਫਸਰ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਉਸ ਨੂੰ ਵੀ ਨੋਮੀਨੇਟ ਕੀਤਾ ਗਿਆ ਤੇ ਇੱਕ ARTO ਨੂੰ ਵੀ ਜਿਹੜਾ ਹੁਣ ਨੋਮੀਨੇਟ ਕੀਤਾ ਗਿਆ। ਤਾਂ ਦੱਸ ਦਈਏ, ਹੁਣ ਇਸ ਮਾਮਲੇ ਦੇ ਵਿੱਚ ਅੱਧੀ ਦਰਜਨ ਲੋਕ ਜਿਹੜੇ ਆ ਉਹ ਨੋਮੀਨੇਟ ਕੀਤੇ ਗਏ ਆ। SDM ਸਾਹਿਬ ਦਾ ਨਾਮ ਦੱਸ ਦਈਏ ਰਵਿੰਦਰ ਕੁਮਾਰ ਬੰਸਲ, ਜਿਨ੍ਹਾਂ ਨੇ ਥੋੜ੍ਹੇ ਦਿਨ ਪਹਿਲਾਂ ਪ੍ਰਧਾਨਗੀ ਦੀ ਚੋਣ ਨਵੇਂ ਸ਼ਹਿਰ 'ਚ ਕਰਾਈ ਸੀ, ਉਦੋਂ ਚਰਚਾ ਦਾ ਨਾਮ ਬਣ ਗਿਆ ਸੀਗਾ। ਹੁਣ ਵਿਜੀਲੈਂਸ ਵਿਭਾਗ ਦੇ ਅਫਸਰ ਨਾਲ ਮੈਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਰਾਤੀ ਰੇਡ ਕੀਤੀ ਸੀਗੀ, ਲੇਕਿਨ SDM ਸਾਹਿਬ ਜਿਹੜੇ ਹੱਥ ਨਹੀਂ ਆਏ, ਲੇਕਿਨ ਇਹ ਜਿਹੜਾ ARTO ਆ ਉਹਨੂੰ ਗ੍ਰਿਫਤ 'ਚ ਲੈ ਲਿਆ ਗਿਆ, ਉਸ ਦਾ ਨਾਮ ਰਮਨਦੀਪ ਸਿੰਘ ਦੱਸਿਆ ਜਾ ਰਿਹਾ। ਤਾਂ ਸਾਥੀਓ, ਵੱਡੇ ਸਵਾਲ ਨੇ। ਦੇਖੋ, ਜਿਹੜੇ ਆਮ ਲੋਕ ਨੇ ਉਹ ਆਪਣੇ ਵੱਲੋਂ ਫਾਈਲ ਤਿਆਰ ਕਰਾਉਣਾ ਚਾਹੁੰਦੇ ਨੇ, ਉਹਨਾਂ ਤੋਂ ਵਾਧੂ ਪੈਸੇ ਲਏ ਜਾਂਦੇ ਨੇ। ਔਰ ਇਹ ਵੀ ਗੱਲ ਦਾ ਖੁਲਾਸਾ ਮੈਂ ਤੁਹਾਡੇ ਅੱਗੇ ਕਰ ਦਿਆਂ ਕਿ ਵਾਧੂ ਪੈਸੇ ਕਿੰਨੇ ਲਏ ਜਾਂਦੇ ਸਨ। ਦੱਸਿਆ ਜਾ ਰਿਹਾ ਕਿ ਜਿਹੜਾ ਪ੍ਰਾਈਵੇਟ ਏਜੰਟ ਸੀ ਉਹ ਆਪਣੀ ਫੀਸ ਪਾ ਕੇ 5000 ਰੁਪਇਆ ਲੈਂਦਾ ਸੀਗਾ, ਜਿਹਦੇ ਵਿੱਚ ਉਹ 3500 ਰੁਪਇਆ ਰੱਖ ਲੈਂਦਾ ਸੀ, 1500 ਅੱਗੇ ਰਿਸ਼ਵਤ ਦਿੱਤੀ ਜਾਂਦੀ ਸੀਗੀ। ਹੇਠਲੇ ਜਿਹੜੇ ਮੁਲਾਜ਼ਮ ਹੈ ਉਹ 500 ਰੁਪਇਆ ਰੱਖ ਲੈਂਦੇ ਸਨ ਅਤੇ ਜਿਹੜੇ ਵੱਡੇ ਅਫਸਰ ਸਾਹਿਬ, ਜਿਨ੍ਹਾਂ ਕੋਲ ਵੱਡਾ ਰੁਤਬਾ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਤਨਖਾਹਾਂ ਹੋਣਗੀਆਂ, ਉਹ ਇੱਕ ਫਾਈਲ ਕਲੀਅਰ ਕਰਨ ਦਾ ਕਹਿੰਦੇ 1000 ਰੁਪਇਆ ਲੈਂਦੇ ਸਨ। ਤਾਂ ਕਿੰਨੀ ਨਮੋਸ਼ੀ ਵਾਲੀ ਗੱਲ ਹੈ ਕਿ ਪਰਮਾਤਮਾ ਨੇ ਨਵਾਜਿਆ, ਸਰਕਾਰਾਂ ਨੇ ਨਵਾਜਿਆ, ਤੁਹਾਨੂੰ ਅੱਛੀ ਜੌਬ ਮਿਲੀ ਹੈ, ਉਸ ਦੇ ਬਾਅਦ ਵੀ ਘੂਸਖੋਰੀ ਲੈਣ ਤੋਂ ਬਾਜ ਨਹੀਂ ਆਏ। ਜਿਹੜਾ ਦਲਾਲੀ ਦਾ ਇਹ ਧੰਦਾ ਹੈ, ਜਿਹੜਾ ਦਫ਼ਤਰਾਂ ਦੇ ਅੰਦਰ ਦਲਾਲੀ ਕਰਨੀ ਹੈ, ਧੰਦੇ ਚਲਾਉਣੇ, ਉਹ ਤੋਂ ਬਾਜ ਨਹੀਂ ਆਏ। 1000 ਰੁਪਇਆ ਲੈ ਕੇ ਇੱਕ ਫਾਈਲ ਕਹਿੰਦੇ ਕਲੀਅਰ ਕੀਤੀ ਜਾ ਰਹੀ ਸੀਗੀ। ਤਾਂ ਜਿਹੜਾ ਕਲਰਕ ਹੈ, ਕੰਪਿਊਟਰ ਆਪਰੇਟਰ, ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਪ੍ਰਾਈਵੇਟ ਏਜੰਟ ਮਾਮਾ ਭਾਣਜਾ ਸਨ, ਉਹਨਾਂ ਨੂੰ ਰੈੱਡ ਹੈਂਡਡਲੀ ਜਿਹੜਾ ਵਿਜੀਲੈਂਸ ਵਿਭਾਗ ਨੇ ਗ੍ਰਿਫਤਾਰ ਕੀਤਾ ਸੀਗਾ। ਔਰ ਇੱਥੋਂ ਅਸੀਂ ਸਮਝੀਏ ਕਿ ਇਹ ਕਿਹਾ ਜਾਂਦਾ ਸੀਗਾ ਕਿ ਤੁਹਾਨੂੰ ਭਾਈ ਆਉਣ ਦੀ ਲੋੜ ਨਹੀਂ, ਤੁਹਾਡੀ ਫਾਈਲ ਜਿਹੜੀ ਅਸੀਂ ਗੈਰ ਕਾਨੂੰਨੀ ਢੰਗ ਨਾਲ ਕਲੀਅਰ ਕਰਾ ਦੇਣੀ ਆ, ਪਰ ਤੁਸੀਂ ਸਾਨੂੰ ਵਾਧੂ ਪੈਸੇ ਦੇਣੇ ਆ। ਫਾਈਲ ਕਲੀਅਰ ਕਰਾਉਣ ਦੇ ਨਾਮ ਦੇ ਉੱਤੇ ਜਿਹੜਾ 5000 ਰੁਪਇਆ ਲਿਆ ਜਾਂਦਾ ਸੀ, ਇਨਕਲੂਡਿੰਗ ਜੋ ਫਾਈਲ ਚਾਰਜਸ ਹੁੰਦੇ ਨੇ। ਔਰ ਆਮ ਬੰਦਾ ਕਈ ਵੇਲੇ ਦੁਚਿੱਤੀ 'ਚ ਹੁੰਦਾ ਸੀ ਕਿ ਯਾਰ ਭਾਈ ਜਾਵਾਂਗੇ, ਪਤਾ ਨਹੀਂ ਟੈਸਟ ਕਲੀਅਰ ਹੋਣਾ ਕਿ ਨਹੀਂ ਹੋਣਾ ਟਰੈਕ ਤੇ ਆ, 5000 ਰੁਪਇਆ ਦੋ। ਔਰ ਕਿਹਾ ਜਾਂਦਾ ਸੀ ਕਿ ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ, ਸਿੱਧਾ ਲਾਇਸੈਂਸ ਜਿਹੜਾ ਤੁਹਾਡੇ ਹੱਥ ਫੜਾ ਦਿੱਤਾ ਜਾਊਗਾ। ਆਮ ਬੰਦੇ ਦੀ ਲਾਚਾਰੀ ਦਾ ਜਿਹੜਾ ਫਾਇਦਾ ਲਿੱਤਾ ਜਾਂਦਾ ਸੀਗਾ। ਲੇਕਿਨ ਇਸ ਦੇ ਨਾਲ ਸਿਰਫ ਇਹ ਗੱਲ ਨਹੀਂ ਕਿ ਜਿਹੜੇ ਇਹ ਚਾਰ ਸਰਕਾਰੀ ਮੁਲਾਜ਼ਮ ਜਿਨ੍ਹਾਂ ਤੇ ਨੋਮੀਨੇਟ ਕੀਤਾ ਗਿਆ ਉਹਨਾਂ ਤੇ ਹੀ ਆਂਚ ਆਉਂਦੀ ਹੈ, ਇਹਦੇ ਦੇ ਨਾਲ ਸਿਸਟਮ ਦੀ ਕ੍ਰੈਡੀਬਿਲਿਟੀ ਹੈ ਜਿਹੜੀ ਉਹ ਵੀ ਕਟਖੜੇ 'ਚ ਖੜੀ ਹੁੰਦੀ ਹੈ। ਇਹਦੇ ਨਾਲ ਸਿਸਟਮ ਜਿਹੜਾ ਆ, ਕਾਨੂੰਨ ਦੀ ਸਥਿਤੀ ਜਿਹੜੀ ਹੈ, ਉਹਦੇ ਵੀ ਜਿਹੜਾ ਗਿਰਾਵਟ ਲੋਕਾਂ ਦੇ ਜ਼ਿਹਨ ਵਿੱਚ ਆਉਂਦੀ ਹੈ। ਔਰ ਫਸੇ ਲੋਕ ਕੀ ਕਰਨ? ਉਹ ਤਾਂ ਕਹਿੰਦੇ ਕਿ ਯਾਰ ਜੇ ਅਸੀਂ ਸਿਰਫ ਨਾਰਮਲ ਫੀਸ ਦਿੰਨੇ ਆ, ਕਤਾਰਾਂ 'ਚ ਖੜਾਂਗੇ, ਟੈਸਟ ਕਲੀਅਰ ਕਰਾਵਾਂਗੇ, ਉਹਦੇ ਨਾਲੋਂ ਚੰਗਾ ਤਾਂ 5000 ਰੁਪਇਆ ਮੱਥੇ ਤੇ ਮਾਰੋ ਤੇ ਆਪਣਾ ਕੰਮ ਛੇਤੀ ਕਰਾਓ। ਇਹ ਜਿਹੜੇ ਅਫਸਰ ਹੈ ਜਿਨ੍ਹਾਂ ਨੇ ਪ੍ਰਾਈਵੇਟ ਏਜੰਟਸ ਨੂੰ ਰੋਕਣਾ ਸੀ ਕਿ ਜਦੋਂ ਪਤਾ ਲੱਗਦਾ ਕਿ ਭਾਈ ਆ ਮਾੜਾ ਕੰਮ ਚੱਲ ਰਿਹਾ, ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਤੋਂ 1500 ਰੁਪਇਆ ਜਿਹੜੀ ਰਿਸ਼ਵਤ ਲਈ ਜਾਂਦੀ ਸੀਗੀ। ਔਰ ਵਿਜੀਲੈਂਸ ਵਿਭਾਗ ਨੇ ਜਦੋਂ ਕਾਰਵਾਈ ਕੀਤੀ, ਬਥੇਰੀਆਂ ਫਾਈਲਾਂ ਨੂੰ, ਜਿਹੜੀਆਂ ਸੈਂਕੜੇ ਫਾਈਲਾਂ ਨੂੰ ਬਰੀਕੀ ਨਾਲ ਜਦੋਂ ਉਹਨਾਂ ਦੀ ਜਾਂਚ ਕੀਤੀ ਤਾਂ ਇਰਰੈਗੂਲੈਰਿਟੀਜ਼ ਜਿਹੜੀਆਂ ਸਾਹਮਣੇ ਆਈਆਂ, ਉਸ ਤੋਂ ਬਾਅਦ ਸਖਤ ਕਾਰਵਾਈ ਹੁੰਦੀ ਹੈ ਤੇ ਹੁਣ SDM level ਦੇ ਅਫਸਰ ਅਤੇ ARTO ਨੂੰ ਵੀ ਜਿਹੜਾ ਆ ਉਹ ਨੋਮੀਨੇਟ ਕਰ ਲਿਆ ਗਿਆ। ARTO ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਲੇਕਿਨ SDM ਹੱਲੇ ਗ੍ਰਿਫਤ ਤੋਂ ਬਾਹਰ ਹੈ, ਉਹ ਭਗੌੜੇ ਨੇ। ਵਿਜੀਲੈਂਸ ਵਿਭਾਗ ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਛਾਪੇਮਾਰੀ ਚੱਲ ਰਹੀ ਹੈ ਔਰ ਜਲਦ ਹੀ ਦੱਸਿਆ ਜਾ ਰਿਹਾ ਕਿ ਰਵਿੰਦਰ ਕੁਮਾਰ ਬੰਸਲ ਵੀ ਜਿਹੜੇ ਸਲਾਖਾਂ ਦੇ ਪਿੱਛੇ ਹੋਣਗੇ। ਪਰ ਹੁਣ ਤੁਹਾਨੂੰ ਇੱਕ ਵਾਰੀ ਦੱਸ ਦਿੰਦੇ ਕਿ ਮਾਮਲਾ ਪੂਰਾ ਸਾਹਮਣੇ ਆਉਂਦਾ ਕਿਵੇਂ ਆ। ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਆਪਣੀ ਵਾਈਫ ਦੇ ਲਈ ਲਾਇਸੈਂਸ ਦੇ ਜਿਹੜੀ ਫਾਈਲ ਤਿਆਰ ਕਰਾਉਣ ਲਈ ਗਏ ਸੀਗੇ ਔਰ ਉਹਨਾਂ ਨੂੰ ਉੱਥੇ ਇਹ ਕਿਹਾ ਗਿਆ ਕਿ ਭਾਈ ਤੁਹਾਨੂੰ ਮੁੜ ਕੇ ਆਉਣ ਦੀ ਲੋੜ ਨਹੀਂ, ਤੁਸੀਂ ਇੰਨੇ ਰੁਪਏ ਜਮ੍ਹਾਂ ਕਰਾ ਦਿਓ, ਤੁਹਾਡੇ ਹੱਥ 'ਚ ਲਾਇਸੈਂਸ ਫੜਾ ਦੇਣਾ। ਤੇ ਉਸ ਤੋਂ ਬਾਅਦ ਉਹ ਵਿਅਕਤੀ ਜਿਹੜਾ ਆ ਵਿਜੀਲੈਂਸ ਵਿਭਾਗ ਕੋਲ ਸ਼ਿਕਾਇਤ ਕਰਦਾ ਤੇ ਰੈੱਡ ਹੈਂਡਡਲੀ, ਜੋ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਜੋ ਸ਼ੁਰੂਆਤੀ ਜਾਣਕਾਰੀ ਪਹੁੰਚੀ ਹੈ, ਤਾਂ ਵਿਜੀਲੈਂਸ ਵਿਭਾਗ ਨੇ ਰੈੱਡ ਹੈਂਡਡਲੀ ਰੰਗੇ ਹੱਥੀਂ ਜਿਹੜਾ ਏਜੰਟ ਹੈ ਉਸ ਨੂੰ ਗ੍ਰਿਫਤਾਰ ਕੀਤਾ। ਤੇ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਫਾਈਲ ਕਲੀਅਰ ਕਰਾਉਣ ਦੇ ਗੈਰ ਕਾਨੂੰਨੀ ਢੰਗ ਨਾਲ ਫਾਈਲ ਕਲੀਅਰ ਕਰਾਈ ਜਾਂਦੀ ਸੀਗੀ ਤੇ ਉਸ ਦੇ ਵਾਧੂ ਪੈਸੇ ਲਏ ਜਾਂਦੇ ਸਨ। ਕਲਰਕ ਜਿਹੜੇ ਹੇਠਲੇ ਮੁਲਾਜ਼ਮ ਆ ਉਹ 500 ਰੁਪਇਆ ਰੱਖਦੇ ਸੀਗੇ ਤੇ ਜਿਹੜੇ SDM level ਦੇ ਅਫਸਰ ਸਨ ਉਹਨਾਂ ਨੂੰ 1000 ਰੁਪਇਆ ਦੇ ਕੇ ਫਾਈਲ ਕਲੀਅਰ ਕਰਵਾਈ ਜਾਂਦੀ ਸੀ। ਪਤਾ ਨਹੀਂ ਕਿੰਨੇ ਕੁ ਮਹੀਨੇ 'ਚ ਫਾਈਲਾਂ ਕਲੀਅਰ ਕਰਵਾਈਆਂ ਜਾਂਦੀਆਂ ਹੋਣੀਆਂ, ਕਿੰਨੀ ਕੁ ਘੂਸਖੋਰੀ ਦਾ ਕੰਮ ਚੱਲ ਰਿਹਾ ਸੀ, ਭ੍ਰਿਸ਼ਟਾਚਾਰੀ ਦਾ ਕੰਮ ਚੱਲ ਰਿਹਾ ਸੀ, ਰਿਸ਼ਵਤਖੋਰੀ ਦਾ ਕੰਮ ਚੱਲ ਰਿਹਾ ਸੀ। ਤਾਂ ਇਹ ਦਫ਼ਤਰ ਨਹੀਂ, ਦਫ਼ਤਰ ਦੇ ਅੰਦਰ ਧੰਦਾ ਚੱਲ ਰਿਹਾ ਸੀ, ਜਿਸ ਨੂੰ ਵਿਜੀਲੈਂਸ ਵਿਭਾਗ ਨੇ ਨੱਥ ਪਾਈ ਹੈ। ਨਾਲ ਦੀ ਨਾਲ ਗੱਲ ਕਰੀਏ, ਹੁਣ ਛਾਪੇਮਾਰੀ ਚੱਲ ਰਹੀ ਹੈ, SDM ਸਾਹਿਬ ਨੂੰ ਫੜਨ ਦੇ ਲਈ ਵਿਜੀਲੈਂਸ ਵਿਭਾਗ ਤਤਪਰ ਹੈ।
ਬੜੀ ਰਫ਼ਤਾਰ ਨਾਲ ਕੰਮ ਕੀਤਾ ਜਾ ਰਿਹਾ, ਤਫਤੀਸ਼ ਚੱਲ ਰਹੀ ਹੈ, ਬਰੀਕੀ ਨਾਲ ਕੰਮ ਚੱਲ ਰਿਹਾ। ਹੁਣ SDM ਸਾਹਿਬ ਸ਼ਾਇਦ ਇਹ ਖਬਰ ਸੁਣ ਕੇ ਕਹਿਣ ਕਿ ਯਾਰ ਨੱਕ ਕੱਟੀ ਗਈ, ਕਿਹੜੇ ਝੰਜਟ 'ਚ ਪੈ ਗਏ। ਪਰ ਦੱਸਿਆ ਜਾ ਰਿਹਾ ਕਿ ਉਸ ਸਮੇਂ ਨੱਕ ਤਾਂ ਵੀ ਬਹੁਤ ਸੀ, ਫਾਈਲ ਕਲੀਅਰ ਕਰਨ ਦੇ ਪੈਸੇ ਜਿਹੜੇ ਆ ਉਹ ਹੱਥ ਤੇ ਹੱਥ ਮਾਰ ਕੇ ਲਏ ਜਾ ਰਹੇ ਸਨ। ਤਾਂ ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ। ਜੇ ਪਰਮਾਤਮਾ ਨੇ ਨਵਾਜਿਆ, ਜੇ ਕੋਈ ਮਿਹਨਤ ਕਰਕੇ ਤੁਸੀਂ ਕਿਸੇ ਪਦਵੀ ਤੇ ਬੈਠੇ ਆ, ਤਾਂ ਲੋਕ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਪਬਲਿਕ ਸਰਵੈਂਟ ਨੂੰ ਪਬਲਿਕ ਦੀ ਸੇਵਾ ਕਰਨੀ ਚਾਹੀਦੀ ਹੈ। ਪਬਲਿਕ ਤੋਂ ਪੈਸੇ ਭਰੋਟਣੇ ਸ਼ੁਰੂ ਕਰ ਦੇਣ ਤਾਂ ਉਹ ਸਰਕਾਰ, ਹੇਠਲੀਆਂ ਸਰਕਾਰਾਂ ਦੇ ਨੱਕ ਥੱਲੇ ਜੋ ਮਰਜ਼ੀ ਕਰੀ ਜਾਓ, ਲੇਕਿਨ ਉਹ ਸਰਕਾਰ ਦੀ ਕਹਿੰਦੇ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਉਹ ਜਿਹੜਾ ਦਰਦ ਆ ਫਿਰ ਉਹ ਬੰਦੇ ਦੇ ਜ਼ਿਹਨ 'ਚ ਸਾਰੀ ਉਮਰ ਰਹਿੰਦਾ। ਪਰ ਸਰਕਾਰਾਂ ਅੱਗੇ ਵੀ ਵੱਡੇ ਸਵਾਲ ਨੇ, ਸਰਕਾਰਾਂ ਵੀ ਜਿਹੜੀਆਂ ਕਟਖੜੇ ਵਿੱਚ ਖੜੀਆਂ ਹੁੰਦੀਆਂ ਨੇ ਕਿ ਕਿਹਾ ਤਾਂ ਜਾਂਦਾ ਹੈ ਕਿ ਰਿਸ਼ਵਤ ਦਾ 1 ਰੁਪਿਆ ਵੀ ਹਰਾਮ ਹੈ, ਲੇਕਿਨ 3 ਸਾਲ ਹੋ ਗਏ ਸਰਕਾਰ ਨੂੰ, ਤਾਂ ਇਹ ਕੰਮ 3 ਸਾਲਾਂ ਤੋਂ ਵੱਡੇ ਪੱਧਰ ਤੇ ਚੱਲ ਰਿਹਾ ਸੀਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਅੱਧੀ ਦਰਜਨ ਦੇ ਕਰੀਬ ਲੋਕ ਜਿਹੜੇ ਆ ਉਹ ਨੋਮੀਨੇਟ ਕਰ ਲਏ ਗਏ। ਆਉਣ ਵਾਲੇ ਦਿਨਾਂ ਵਿੱਚ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ, ਜਿਹੜੇ ਵੀ ਖੁਲਾਸੇ ਸਾਡੇ ਤੱਕ ਪਹੁੰਚਣਗੇ ਅਸੀਂ ਤੁਹਾਡੇ ਤੱਕ ਪਹੁੰਚਦੇ ਕਰ ਦਿਆਂਗੇ। ਤੁਸੀਂ ਸਾਡੇ ਨਾਲ ਬਣੇ ਰਹਿਣਾ। ਬਹੁਤ ਬਹੁਤ ਸ਼ੁਕਰੀਆ।